ਇਹ ਸਹਾਵਲਪਿੰਡ ਬਾਈਪਾਸ ਜਿੰਨਾਂ ਨਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਕਾਟਗੋਡ ਵਾਸੀ ਅਮਰਪੁਰ ਤੋਂ ਆ ਰਹੇ ਸੀ ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਨਿਕੋ ਕਰਕੇ ਬਚ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗੀ ਆ ਔਰ ਟਾਇਰ ਕੋਲ ਜੇ ਵੀ ਅੱਗ ਲੱਗੀ ਆ ਦਾ ਜਿਹੜਾ ਪੂਰਾ ਆਪਣਾ ਗੱਡੀ ਦਾ ਖਾਤਮਝਾਦੀ ਹੈ ਬੜੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਇਹਨੂੰ ਸਾਈਡ ਤੇ ਕਰਤਾ ਮੌਕੇ ਤੇ ਫਾਇਰ ਬ੍ਰਿਗੇਡ ਹੋਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਦੀ ਹੈ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਡ੍ਰੈਫਟ ਮੈਨੇਜ ਕੀਤੀ ਹੈ ਔਰ ਜਿਹੜੇ ਚ ਖੁਸ਼ਕਿਸਮਤੀ ਦੀ ਗੱਲ ਇਹ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਸੇਫ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਇਹ ਜਿਹੜਾ ਐਕਸੀਡੈਂਟ ਆ ਜਾਂ ਹਾਕ ਲੱਗਣ ਵਾਲਾ ਤੁਘਟਣਾ ਹੋਈ ਹੈ ਬੜੇ ਕੁਦਰਤੀ ਹੋਈ ਹੈ ਸੋ ਆਪਾਂ ਕੋਲੇ ਫੁੱਲ ਸਕੋਲ ਗਏ ਕਾਰੀ ਸਿਚੁਏਸ਼ਨ ਜਿਹੜੀ ਸਾਹਮਣੇ ਹੈ ਥੈਂਕ ਯੂ